ਬਾਕੀ ਗੁਰੂ ਪਿਆਰੇ ਲੱਗੇ ਹੋਏ ਨੇ। ਚਲੋ ਓਨੇ ਚਿਰ ਨੂੰ ਇਹ ਵੀ ਆ ਪਹੁੰਚੇ ਜਿੱਥੇ ਤੁਸਾਂ ਬਚਨ ਸਰਵਣ ਕੀਤੇ, ਦਾਸ ਨੂੰ ਵੀ Kirtan ਸਰਵਣ ਕਰਦਾ ਸਮਾਂ ਸੁਭਾਗ ਪ੍ਰਾਪਤ ਹੋਇਆ। ਸੁਣਾਉਣ ਨਾਲੋਂ ਸੁਣਨ ਦਾ ਜਿਹੜਾ ਫਲ ਹੈ ਉਹ ਬਹੁਤ ਵੱਡਾ ਹੈ। ਸੁਣਨ ਨਾਲੋਂ ਭਾਵ ਸੁਣਾਉਣ ਨਾਲੋਂ ਸੁਣਨ ਦਾ ਜਿਹੜਾ ਫਲ ਹੈ ਉਹ ਬਹੁਤ ਵੱਡਾ ਹੈ। ਜੇ ਅਸੀਂ ਮਨ ਚਿੱਤ ਇਕਾਗਰ ਕਰਕੇ ਗੁਰੂ ਸ਼ਬਦ ਨਾਮ ਦੀ ਮਹਿਮਾ ਸਰਵਣ ਕਰੀਏ। ਆਪ ਜੀ ਨੇ ਇੱਕ ਨਹੀਂ ਕਈ ਪ੍ਰਵਚਨ ਸਰਵਣ ਕੀਤੇ ਨੇ। ਦਾਸ ਨੇ ਸਿਰਫ ਇੱਕ ਬਚਨ ਤੇ ਕੁਛ ਬੇਨਤੀ ਕਰਨੀ ਹੈ। ਆਪ ਜੀ ਸਰਵਣ ਕਰ ਰਹੇ ਸੀ, ਮਹਾਪੁਰਸ਼ਾਂ ਨੇ ਜੁਗਤੀ ਦੱਸੀ, ਉਹ ਜਿਹੜਾ ਤੋਤਾ ਸੀ ਉਹ ਪਿੰਜਰੇ ਚੋਂ ਆਜ਼ਾਦ ਹੋ ਗਿਆ। ਇਹ ਜੁਗਤੀ waheguru ਜੀ ਨੇ ਆਪਣੇ ਪਿਆਰਿਆਂ ਨੂੰ ਦਿੱਤੀ ਹੈ। ਸੰਸਾਰ ਰੂਪੀ ਪਿੰਜਰਾ, ਜੀਵ ਰੂਪੀ ਤੋਤਾ ਹੈ। ਬਹੁਤ ਦੇਰ ਤੋਂ, ਜੁਗਾਂ ਜੁਗਾਂ ਤੋਂ ਇਹ ਇਸ ਪਿੰਜਰੇ ਵਿੱਚ ਫਸਿਆ ਹੋਇਆ ਹੈ ਔਰ ਕਿੰਨੇ ਕਿਸ ਨੇ ਦੁੱਖ ਪਾਏ ਨੇ ਕੋਈ ਗਿਣਤੀ ਨਹੀਂ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਜੁਗਾਂ ਦੇ ਜੁਗ ਹੋ ਗਏ। ਜਿਸ ਵੇਲੇ ਇਸ ਨੂੰ ਮਨੁੱਖ ਜਨਮ ਮਿਲਦਾ, ਇਹ ਫੇਰ ਭੁੱਲ ਜਾਂਦਾ, ਉਸ ਪਿੰਜਰੇ ਵਿੱਚ, ਉਸ ਚੱਕਰ ਵਿੱਚੋਂ ਨਿਕਲਦਾ ਨਹੀਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾਉਂਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ। ਜੇ ਅਸੀਂ ਇੰਨਾ ਵੀ ਸਮਝ ਆਈਏ ਅਸੀਂ ਕਾਹਦੇ ਵਾਸਤੇ ਆਏ ਹਾਂ, ਸਾਡੀ ਜ਼ਿੰਦਗੀ ਦਾ ਪ੍ਰਿੰਸੀਪਲ ਕੀ ਹੈ, ਮੰਜ਼ਿਲ ਕੀ ਹੈ, ਨਿਸ਼ਾਨਾ ਕੀ ਹੈ। ਅੱਜ ਮਨੁੱਖ ਦੀ ਦੌੜ ਲੱਗੀ ਹੋਈ ਹੈ, ਸਭ ਕੁਝ ਹੁੰਦਿਆਂ ਹੋਇਆਂ ਵੀ ਇਹ ਦੁਖੀ ਹੈ। ਕਾਰਨ ਕੀ ਹੈ ਕਿ ਇਹ ਜੀਵ ਆਪਣੇ ਧੁਰੇ ਨਾਲੋਂ ਟੁੱਟ ਗਿਆ, ਮੂਲ ਨਾਲੋਂ ਵਿਛੜ ਗਿਆ। ਅੱਗ ਦਾ ਸੈਂਟਰ ਸੂਰਜ ਹੈ। ਤੁਸੀਂ ਇੱਕ ਮੋਮਬੱਤੀ ਬਾਲੋ, ਉਸ ਦੀ ਲਾਈਟ ਉੱਪਰ ਨੂੰ ਜਾਏਗੀ, ਉਸ ਦੀ ਲਾਟ। ਉਸ ਨੂੰ ਤੁਸੀਂ ਸੱਜੇ ਕਰੋ, ਖੱਬੇ ਕਰੋ, ਉਲਟਾ ਕਰ ਦਿਓ। ਜਿਸ ਵੇਲੇ ਅਸੀਂ ਮੋਮਬੱਤੀ ਨੂੰ ਉਲਟਾ ਵੀ ਕਰ ਦਿੰਦੇ ਹਾਂ ਤਾਂ ਵੀ ਉਸ ਦੀ ਅੱਗ ਦੀ ਜਿਹੜੀ ਲਾਟ ਹੈ ਉੱਪਰ ਨੂੰ ਜਾਂਦੀ ਹੈ, ਕਿਉਂਕਿ ਉਹ ਆਪਣੇ ਸੈਂਟਰ ਨਾਲ ਜੁੜੀ ਹੋਈ ਹੈ। ਪਾਣੀ ਦਾ ਸੈਂਟਰ ਸਮੁੰਦਰ ਹੈ। ਤੁਸੀਂ ਪਾਣੀ ਨੂੰ ਕਿਸੇ ਤਰ੍ਹਾਂ ਵੀ ਘੁਮਾ ਕੇ ਸੁੱਟੋ, ਉਹ ਥੱਲੇ ਨੂੰ ਜਾਏਗਾ। ਵੱਡੇ ਵੱਡੇ ਬੰਨ੍ਹ ਲੱਗਦੇ ਐ, ਡੈਮ ਬਣਦੇ ਐ, ਉਹ ਝੀਲਾਂ ਤੋੜ ਕੇ, ਡੈਮ ਤੋੜ ਕੇ, ਬੰਨ੍ਹ ਤੋੜ ਕੇ ਵੀ ਨਿਵਾਣ ਨੂੰ ਜਾ ਰਿਹਾ, ਉਹ ਆਪਣੇ ਸੈਂਟਰ ਨਾਲ ਜੁੜਿਆ ਹੋਇਆ। ਇਹ ਜੀਵ ਮੂਲ ਨਾਲੋਂ ਟੁੱਟ ਗਿਆ, ਇਸ ਕਰਕੇ ਯੁੱਗਾਂ ਦੇ ਯੁੱਗ ਦੁੱਖ ਭੋਗ ਰਿਹਾ।
ਸੱਚੇ ਪਾਤਸ਼ਾਹ ਸਾਨੂੰ ਪਿਆਰ ਨਾਲ ਸਮਝਾਉਂਦੇ ਨੇ ਕਿ ਪਹਿਲਾਂ ਇਹ ਗੱਲ ਚੰਗੀ ਤਰ੍ਹਾਂ ਸਮਝੋ ਕਿ ਤੁਸੀਂ ਸੰਸਾਰ ਤੇ ਆਏ ਕਾਹਦੇ ਵਾਸਤੇ ਹੋ। ਬਾਹਰ ਕਹਿੰਦੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਖਬਕੜੈ ਸਭ ਮੁੱਕਦੀ ਚੱਲੈ ਰੈਣ। ਜੀਵਨ ਰੂਪੀ ਰੈਣ ਖਤਮ ਹੋ ਰਹੀ ਹੈ। ਇਹ ਸਵਾਸਾਂ ਰੂਪੀ ਦੋ ਧਾਰਾ ਆਰਾ ਦਿਨ ਰਾਤ ਜ਼ਿੰਦਗੀ ਦੀ ਡੋਰ ਨੂੰ ਕੱਟ ਰਿਹਾ। ਕਿਹੜਾ ਲਾਹਾ ਲੈਣ ਆਇਆ? ਇਹਾਂ ਖਾੜ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਨਾਮ ਰੂਪੀ ਲਾਹਾ। ਦੂਸਰੀ ਜਗ੍ਹਾ ਸਾਹਿਬ ਫਰਮਾਨ ਕਰਦੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸੇਵਾ ਤੇ simran ਕਰੋ ਬੇਨੰਤੀ, ਸੁਣੋ ਮੇਰੇ ਮੀਤਾ, Sant ਟਹਿਲ ਕੀ ਬੇਲਾ। ਇਹਾਂ ਖਾੜ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸੇਵਾ ਤੇ ਭਗਤੀ ਵਾਸਤੇ ਸਾਨੂੰ ਮਨੁੱਖ ਜਨਮ ਮਿਲਿਆ। ਉਹ ਜੁਗਤੀ ਗੁਰੂ ਬਾਬਾ ਜੀ ਨੇ ਦੱਸੀ ਹੈ, ਜਿਵੇਂ ਮਹਾਪੁਰਸ਼ਾਂ ਨੇ ਤੋਤੇ ਨੂੰ ਦੱਸੀ ਕਿ ਭਾਈ ਜਿੰਨਾ ਚਿਰ ਤੂੰ ਜਿਉਂਦਾ ਹੈ ਓਨਾ ਚਿਰ ਪਿੰਜਰੇ ਚੋਂ ਨਿਕਲ ਨਹੀਂ ਸਕਦਾ, ਮਰ ਕੇ ਨਿਕਲਿਆ ਜਾਣਾ ਹੈ। ਮਰਨ ਦੀ ਜਾਚ ਦੱਸ ਦਿੱਤੀ। ਇਸੇ ਤਰ੍ਹਾਂ ਜਿੰਨਾ ਚਿਰ ਹਉਮੈ ਦਾ ਪੂਰਨ ਨਾਸ ਨਹੀਂ ਹੁੰਦਾ, ਮੈਂ ਮੇਰੀ ਖਤਮ ਨਹੀਂ ਹੁੰਦੀ, ਓਨਾ ਚਿਰ ਇਹਦਾ ਛੁਟਕਾਰਾ ਨਹੀਂ ਹੁੰਦਾ।